ਹਾਂਜੀ ਦੋਸਤੋ, ਕਿਵੇਂ ਤੁਹਾਨੂੰ ਆ ਅੰਕਲ ਨੇ ਆਪਣੇ ਨੇ ਜਾਣਕਾਰੀ ਦਿੱਤੀ ਹੈ ਨਾ ਸਾਰੇ ਪੁਲ ਮੱਲੇ ਕਾ ਮੱਲੇ ਵਾਲਾ, ਆਹ ਅਗਲਾ ਪਿੰਡ ਤੇ ਇੱਧਰ ਪਿੰਡ ਨੇਜਾ ਡੇਲਾ। ਪਾਣੀ ਭਨੇਰੀ ਵਾਲਾ ਨਾਲੀ 'ਚ ਦੁਬਾਰੇ ਪਊਗਾ।
ਪੈ ਸਕਦਾ ਕੋਈ।
ਆਹ ਦਿਖਾ, ਆਹ ਦੇਖੋ ਲਖਾਰੀ, ਆਹ ਦਿਖਾ।
ਤਾਂ ਕਰਕੇ ਢਿੱਗਾਂ ਡਿੱਗੀ ਜਾਂਦੀਆਂ ਇਹ।
ਉਹ ਵੀਰਾਂ ਦੇ ਦੇਖੀ ਤਿੰਨ ਟਰੈਕਟਰ ਖੜੇ ਆ ਯਾਰ ਆਹ ਇੱਥੇ।
ਹੂੰ ਹੂੰ
ਇਹ ਆਹ ਚੀਜ਼ ਵੀਰੇ, ਆਹ ਡੇਲਾ ਪਿੰਡ ਆਹ ਇਹ ਪਨਿਆਰੀ ਕਨੋਂ ਪਾਣੀ ਆਇਆ, ਇੱਥੇ ਆ ਕੇ ਲੱਗ ਗਿਆ ਇਹ। ਆਹ ਮੈਂ ਲੱਗਦਾ ਗਿੱਠਕ ਲੱਗਦਾ ਮੈਨੂੰ ਯਾਰ।
ਹਾਂ, ਨੀਵਾਂ।
ਤੇ ਟਰਾਂਸਫਾਰਮ ਵੀ ਵੀਰਾਂ ਦਾ ਬਈ ਡੁੱਬਣ ਵਾਲਾ ਹੋ ਰਿਹਾ। ਹਾਂਜੀ ਦੋਸਤੋ, ਕਿੱਥੇ ਆਪਾਂ ਹੁਣ ਖੜੇ ਆ ਨਾ, ਆਹ ਪਿੰਡ ਭਾਈ ਆਪਾਂ ਨੇਜੇ ਡੇਲੇ ਵਾਲੇ ਤੇ ਬੰਨੇ ਦੇ ਉੱਤੇ ਖੜੇ ਆਂਗੇ। ਇਹ ਪਾਣੀ ਭਾਈ ਕਿਹੜਾ ਹੈਗਾ? ਇਹ ਪਾਣੀ ਭਾਈ ਉਹ ਪਾਣੀ ਹੈ ਕਿਹੜਾ ਪਿੰਡ ਪਨਿਹਾਰੀ ਤੋਂ ਟੁੱਟ ਕੇ ਇੱਥੇ ਆਇਆ ਹੈਗਾ। ਕਾਫੀ ਸੈਂਕੜੇ ਕਿੱਲੇ, ਹਜ਼ਾਰਾਂ ਕਿੱਲੇ ਲਾ ਲਓ, ਕ੍ਰਾਸ ਕਰਿਆ ਇਹ ਪਾਣੀ ਤੇ ਲਾ ਕੇ ਆ ਕੇ ਪਾਣੀ ਭਾਈ ਇੱਥੇ ਕਿਹੜੀ ਸੜਕ ਜਾਂਦੀ ਆ ਮੱਲੇ ਵਾਲੇ ਤੋਂ ਨੇਜੇ ਡੇਲੇ ਤੇ ਇੱਥੇ ਪੁਲ ਬਣਾਇਆ ਕਿਹੜਾ ਵੀਰਾਂ ਨੇ ਇੱਥੇ ਹੈ ਨਾ, ਉਸ ਨੂੰ ਦਿਖਾਵਾਂਗੇ। ਉਸ ਨਾਲ ਟੱਚ ਹੋ ਗਿਆ ਸੜਕ ਨਾਲ। ਜੇ ਪਾਣੀ ਇੱਕ ਫੁੱਟ ਹੋਰ ਅੱਪ ਹੁੰਦਾ ਤਾਂ ਇਹ ਅਗਲੇ ਬਾਣਾ 'ਚ ਘੱਟੋ ਘੱਟ ਦੋ ਢਾਈ ਸੌ ਕਿੱਲਾ ਹੋਰ ਅੱਗੇ ਉਹਦੇ ਵਿੱਚ ਪ੍ਰਵੇਸ਼ ਹੋ ਜੂਗਾ। ਤੇ ਉੱਥੇ ਵੀਰ ਅੱਜ ਮਿੱਟੀ ਪਾਉਣ ਦੀ ਸੰਘਰਸ਼ ਕਰਦੇ ਸੀ। ਤੇ ਅੱਗੇ ਕਿਹੜੇ ਹੋ ਇਹ ਆ ਉਂਗਲ ਹੈ ਨਾ ਕਿਤੇ ਇੱਥੇ ਭਾਈ ਬੰਨਾ ਹੌਲੀ ਹੌਲੀ ਇੱਥੇ ਘਾਰੇ ਡਿੱਗਣੇ ਸ਼ੁਰੂ ਹੋ ਗਏ। ਇਹ ਫਸਟ ਬੰਨਾ ਹੈਗਾ ਨਾਲੀ ਦਾ। ਆ ਕਿੱਥੇ ਖੜੇ ਆ ਸੈਕੰਡ ਹੈ, ਇਹ ਉਹ ਫਸਟ ਹੈ। ਤੇ ਨਾਲੀ ਹਜੇ ਉੱਥੋਂ ਵੀ ਅੱਪ ਚੱਲੀ ਜਾਂਦੀ ਹੈ। ਜੇ ਉੱਥੋਂ ਘਾਰਾ ਟੁੱਟਦਾ ਹੈ ਤਾਂ ਨਾਲੀ ਦਾ ਪਾਣੀ ਇੱਧਰ ਹੋਰ ਆਊਗਾ। ਤਾਂ ਇਹ ਪਾਣੀ ਉੱਧਰ ਲੱਗ ਗਿਆ ਤਾਂ ਤੁਹਾਨੂੰ ਦਿਖਾਉਣੇ ਉੱਥੇ ਆ ਕੇ ਉੱਥੋਂ ਵੀ ਗਾਂਹ ਨਾਲੀ ਟੁੱਟ ਗਈ, ਉੱਥੋਂ ਦਿਖਾਉਣੇ। ਇਹ ਪਾਣੀ ਦੇਖ ਲੈ ਇੰਨੀ ਦੂਰੋਂ ਆਇਆ ਉਹ ਚੱਲ ਕੇ, ਕਿੰਨੇ ਕਿਲੋਮੀਟਰ ਦੂਰ, ਘੱਟੋ ਘੱਟ ਇੱਥੋਂ ਦਸ ਗਿਆਰਾਂ ਕਿਲੋਮੀਟਰ ਦੂਰ ਹੋਊਗਾ ਲਾਜ਼ਮੀ।
ਸਾਈਡ ਨਾਲੀ ਟੁੱਟੀ।
ਤੇ ਉੱਧਰ ਕਿਹੜਾ ਮੱਲੇ ਵਾਲਾ ਸਾਈਡ ਆ ਭਾਈ ਹਨਾ, ਪਰਲਾ ਨਾਲੀ ਦਾ ਆਪਾਂ ਖੜੇ ਇੱਧਰ ਆ ਨੇਜੇ ਡੇਲੇ ਵੀ ਨਹੀਂ, ਉਹ ਮੱਲੇ ਵਾਲੀ ਸਾਈਡ ਆ ਪੁਲ ਟੱਪ ਕੇ ਉੱਧਰ ਵੀ ਨਾਲੀ ਟੁੱਟ ਰਹੀ ਆ, ਉਹ ਵੀ ਤੁਹਾਨੂੰ ਦਿਖਾਉਣੇ ਲਾਜ਼ਮੀ। ਇਹਦਾ ਪੰਜ ਸੌ ਕਿੱਲਾ ਹੋਊਗਾ, ਉਹ ਪੰਜ ਸੌ ਕਿੱਲਾ ਰਾ ਡੁੱਬ ਗਿਆ।
ਪੰਜ ਸੌ ਕਿੱਲਾ।
ਤੇ ਆਹ ਵੀ ਪਾਣੀ ਓਏ ਹੋਊਗਾ ਚਾਰ ਫੁੱਟ ਯਾਰ, ਆਹ ਚਾਰ ਫੁੱਟ ਪਾਣੀ ਹੋਊਗਾ ਹੋ ਸਕਦਾ।
ਹੋਊਗਾ ਬਈ।
ਤੁਹਾਨੂੰ ਆਦੇ ਥੱਲੋਂ ਦੀ ਮੈਂ ਕੋਠਾ ਦਿਖਾਉਣ ਦੀ ਕੋਸ਼ਿਸ਼ ਕਰਾਂ। ਹੋ ਟਰਾਂਸਫਾਰਮ ਤੋਂ ਓਏ ਲਖਾਰੀ,
ਹਾਂ, ਟਰਾਂਸਫਾਰਮਰ ਦੇਖੀ ਥੋੜਾ ਜਿਹਾ ਨਾ।
ਟਰਾਂਸਫਾਰਮ ਮੈਨੂੰ ਐ ਲੱਗਦਾ ਗਿੱਠਕ ਲੱਗਦਾ ਮੈਨੂੰ ਯਾਰ।
ਹਾਂ, ਨੀਵਾਂ।
ਤੇ ਟਰਾਂਸਫਾਰਮ ਵੀ ਵੀਰਾਂ ਦਾ ਬਈ ਡੁੱਬਣ ਵਾਲਾ ਹੋ ਰਿਹਾ। ਆਹ ਦੇਖ, ਇੰਨੇ ਜ਼ੂਮ ਤਾਂ ਨਹੀਂ ਹੁੰਦਾ ਖਰਾ, ਬਾਕੀ ਉਹ ਦੇਖ ਵੀਰੋ ਇੱਥੋਂ ਦੂ ਹਾਂ ਲਖਾਰੀਆਂ ਦਾ ਦੂਰ ਖਾਸੀ ਹੈ ਖਰਾ।
ਦੂਰ ਬਹੁਤ ਆ ਨਾ, ਜ਼ੂਮ ਕਿਵੇਂ ਹੋਊ?
ਤੇ ਭਾਈ ਟਰਾਂਸਫਾਰਮ ਦੇਖ ਲਓ ਕਿੰਨਾ ਕੁ ਉੱਚਾ ਧਰਿਆ ਹੁੰਦਾ ਹੈਗਾ, ਤੇ ਉਹ ਕੋਠੇ ਤੇ ਛੱਤ ਮੜੀ ਰਹਿ ਗਈ ਹੋਏ ਤਾਂ।
ਹਾਂ, ਕੋਠੀ ਜਦ ਮੜੀ ਰਹੀ।
ਇਹ ਦੇਖ ਲਓ ਵੀਰੇ ਜਲਮਗਨ ਹੋ ਗਿਆ, ਇੱਥੇ ਛੱਪੜ ਬਣਾਤਾ ਘਬਰਾਉਂਦਾ ਹੈਗਾ। ਤੇ ਨਾਲੀ ਵਾਲਾ ਬੰਨਾ ਖੁਰਨ ਲੱਗ ਗਿਆ, ਉਹ ਨਾਲੀ ਦਾ ਪਾਣੀ ਇੱਕ ਫੁੱਟ ਅੱਪ ਚੱਲੀ ਜਾਂਦਾ ਭਾਈ। ਬੜੇ ਯਾਰ ਮਾਰੇ ਨਹੀਂ, ਨਾਲੀ ਦਾ ਪਾਣੀ ਉਹ ਬੰਨਾ ਟੁੱਟ ਕੇ ਇੱਧਰ ਆਊਗਾ ਹੋਰ, ਤੇ ਇੱਥੇ ਤੁਹਾਨੂੰ ਉੱਥੇ ਦਿਖਾਉਣੇ ਆ ਉੱਥੇ ਆ ਕੇ। ਆਜੋ ਚੱਲੋ ਫਿਰ ਬਣੇ ਰਹੋ ਜੀ। ਆਹ ਫਸਲ ਆ ਸਾਰੀ ਝੋਨਾ ਇੱਥੇ ਕਿ ਕੀ ਹੈਗਾ?
ਹਾਂਜੀ, ਸਾਰਾ ਝੋਨਾ ਹੈ ਜੀ।
ਝੋਨਾ। ਉਹ ਕਿਹੜਾ ਟਰਾਂਸਫਾਰਮ ਹੁਣ ਡੁੱਬਣ ਵਾਲਾ ਹੈ ਨਾ ਜੀ ਅੰਕਲ, ਤੁਸੀਂ ਦੇਖੀਏ ਨੇ ਉਹ ਉਹ ਕਿੰਨੇ ਤੁਹਾਨੂੰ ਕੀ ਲੱਗਦਾ ਉਹ ਕਿੰਨੇ ਫੁੱਟ ਚੜ ਗਿਆ ਉਹ ਪਾਣੀ ਇੱਥੋਂ ਹੁਣ?
ਹਾਂਜੀ ਹਾਂਜੀ, ਹੁਣ ਡੁੱਬਣ ਵਾਲਾ ਹੈ ਜੀ।
ਉਹ
ਉਹ ਕਮ ਸੇ ਕਮ ਵੀ ਇੱਥੋਂ ਹੁਣ ਚਾਰ ਪੰਜ ਫੁੱਟ ਪਾਣੀ ਹੈ, ਛੇ ਪੰਜ ਤੋਂ ਜ਼ਿਆਦਾ ਹੀ ਹੈ।
ਅੱਛਾ, ਚਾਰ ਪੰਜ ਫੁੱਟ ਹੈ। ਤੇ ਇੱਕ ਜੀ ਉਹ ਕਿਹੜਾ ਸੀ, ਉਹ ਦਿਖਾਈ ਜਾਂਦੇ ਸੀ ਉਹ ਘਰ ਵਾਲਾ ਟੁੱਟਣ ਵਾਲਾ, ਉਹ ਨਾਲੀ ਦੇਖਿਓ ਜੀ ਅੰਕਲ ਤੁਸੀਂ, ਇਹ ਉਹ ਗੱਟੇ ਪਏ ਕਿੱਥੇ, ਜੇ ਉਹ ਨਾਲੀ ਟੁੱਟਦੀ ਆ ਉਧਰੋਂ, ਉਹ ਨਾਲੀ ਦਾ ਪਾਣੀ ਇੱਧਰ ਆਊਗਾ ਆਪਣੇ ਕੰਨੀ ਇੱਥੇ ਹੁਣ
ਹਾਂਜੀ, ਅਜੇ ਪਾਣੀ ਥੋੜ੍ਹਾ ਜਿਹਾ ਨਾ ਮਤਲਬ ਵੀ ਆਉਂਦਾ ਪਿਆ ਪਾਣੀ ਅਜੇ।
ਪਿੱਛੋਂ ਹਜੇ? ਹਾਂ, ਨਹੀਂ ਨਾਲੀ ਦਾ ਪਾਣੀ ਆਇਆ ਇਸ ਨੂੰ ਉੱਚਾ ਚੱਲੀ ਜਾਂਦਾ ਨਾ ਉਧਰ, ਜੇ ਉਹ ਨਾਲੀ ਉੱਥੋਂ ਟੁੱਟਦੀ ਹੈ ਤਾਂ ਇਹ 'ਚ ਹੋਰ ਪਊ ਪਾਣੀ ਹੈ ਨਾ।
ਇੱਥੇ ਉਚਾਈ ਹੋਰ ਹੋ ਸਕਦੀ ਹੈ ਇਹਦੀ ਪਾਣੀ ਦੀ। ਬਿਲ ਹਾਂ, ਉਧਰ ਉੱਚਾ ਹੈ ਜੀ ਅਭੀ ਤੱਕ। ਇਹ ਆਊਗਾ ਜੀ ਉਹ ਤਾਂ।
ਠੀਕ ਹੈ ਅੰਕਲ ਜੀ, ਇਹ ਜੇ ਜ਼ਿਆਦਾ ਮਾਰ ਕਰੇ ਸੜਕ ਤੁਹਾਡੀ ਗਿੱਠ ਰਹਿ ਗਈ ਹੈ ਨਾ ਉੱਥੋਂ, ਤੇ ਉਹ ਅਗਲੇ ਝੋਨੇ ਕਿਹੜੇ ਹਜੇ ਕਿੱਲੇ ਖਾਲੀ ਪਏ ਆ, ਉਸ ਨੂੰ ਸਾਰੇ ਨੁਕਸਾਨ ਕਰੂਗਾ ਨਾ ਇਹ, ਤੇ ਉਹ ਸੜਕ ਨੀਵੀਂ ਹੈ।
ਹਾਂਜੀ, ਕਰੂਗਾ ਜੀ। ਇਹ ਇਹ ਝੌਂਪੜੇ ਤਾਈਂ ਅੱਗੇ ਤਾਈਂ ਕਰੂਗਾ ਜੀ।
ਅੱਛਾ, ਝੋਪੜਾ ਅੱਗੇ, ਉੱਥੋਂ ਤੱਕ ਮਾਰ ਕਰੂ ਇਹ ਪਾਣੀ।
ਹਾਂਜੀ, ਜੇ ਆ ਵੱਡੇ ਬੰਨ ਦੇ ਅੰਦਰ ਅੰਦਰ ਬਚੀ ਹੈ ਨਾ, ਆ ਪੁਲ ਵਾਲਾ ਰਸਤਾ ਹੈ,
ਠੀਕ ਹੈ, ਹਾਂਜੀ,
ਹਾਂਜੀ।
ਜੇ ਮਤਲਬ ਪਾਰ ਕਰ ਗਿਆ ਪਾਣੀ ਤਾਂ ਅੱਗੇ ਵੀ ਨੁਕਸਾਨ ਹੋਊਗਾ।
ਹੂੰ ਹੂੰ ਠੀਕ ਹੈ ਜੀ।
ਸਾਰੇ।
ਇੱਧਰੋਂ ਜੀ ਤਿੰਨ ਪਿੰਡ ਮੰਨ ਲਓ, ਸੰਗਰ ਹੈ ਤੇ ਪਨਿਹਾਰੀ ਹੈ
ਹਾਂਜੀ, ਫਰਮਾਈ ਹੈ।
ਅੱਛਾ,
ਤੇ ਫਰਵਾਈ ਹੈ, ਫਿਰ ਨੇਜਾ ਡੇਲਾ ਹੈ।
ਹਾਂਜੀ, ਚੌਥਾ ਪਿੰਡ ਆ ਗਿਆ।
ਇੰਨੇ ਪਿੰਡਾਂ ਦਾ ਨੁਕਸਾਨ ਹੋ ਗਿਆ,
ਹਾਂਜੀ, ਚਾਰ ਪਿੰਡਾਂ ਉੱਧਰ ਟੁੱਟਿਆ, ਕੋਸ਼ਿਸ਼ ਕਰ ਰਹੇ ਸੀ ਉੱਧਰ ਬਾਹਲਾ ਪਾਣੀ ਬਣੀਜਾ ਨਹੀਂ, ਕੋਸ਼ਿਸ਼ ਕਰਦੇ ਸੀ ਲੋਕ।
ਠੀਕ ਹੈ ਜੀ। ਤੇ ਫਿਰ ਆਪਾਂ ਕ- ਕਿੰਨੇ ਅੰਦਾਜ਼ਾ ਕੋਈ ਆਪਣਾ ਮਾੜਾ ਮੋਟਾ ਆਪਾਂ ਅਨੁਮਾਨ ਲਗਾਈਏ ਵੀ ਕਿੰਨੇ ਕਿੱਲੇ ਹੋਣਗੇ ਸਾਰੇ ਇਹ?
ਕਿੱਲੇ ਦੀ ਤੁਸੀਂ ਮੰਨ ਲਓ ਵੀ ਦੋ ਢਾਈ ਹਜ਼ਾਰ ਕਿੱਲਾ ਜ਼ਰੂਰ ਹੋਊਗਾ, ਇੰਨਾ ਹੈ ਜੀ।
ਹੋਊਗਾ, ਹਾਂ, ਇਹਨਾਂ
ਕਾਫੀ ਨੁਕਸਾਨ ਹੋ ਗਿਆ ਨਾ ਜੀ ਫਿਰ
ਹਾਂਜੀ
ਕਾਫੀ ਨੁਕਸਾਨ
ਤਾਂ।
ਹਾਂਜੀ, ਇੱਥੇ ਤੱਕ ਹੀ ਹੈ ਜੀ, ਪੁਲ ਤੱਕ, ਇਹ ਪਿੱਛੇ ਪਿੱਛੇ ਦੀ ਸਾਰੀ ਝੋਨਾ ਹੈ ਜੀ, ਹੋਰ ਕੁਛ ਇੱਥੇ ਨਰਮਾ
ਤੇ ਹੈ ਵੀ ਤੇ ਹੈ ਵੀ ਸਾਰੀ ਝੋਨੇ ਦੀ ਫਸਲ ਹੋਊ।
ਇਹ ਕਿਹੜਾ, ਹਾਂਜੀ ਅੰਕਲ ਜੀ, ਕਿਹੜਾ ਪੁਲ ਹੈ ਇਸ ਦੇ ਅੱਗੇ ਉਹ ਝੁੰਬੀ ਪਾਰਕੀ ਹੈ, ਉਹ ਕਿੱਥੋਂ ਮੱਲੇ ਵਾਲੇ ਦਾ ਇਹ ਬਾਹਣਾ ਪਰਲੇ, ਉਹ ਮੱਲੇ ਵਾਲੇ ਦੇ
ਹੁੰਦਾ ਹੀ ਨਹੀਂ। ਠੀਕ ਹੈ ਜੀ। ਹਾਂਜੀ, ਮੱਲੇ ਵਾਲੇ। ਹਾਂਜੀ ਹਾਂਜੀ, ਉਹ ਪੁਲ ਤੋਂ ਉਧਰ ਟੁੱਟਿਆ ਸੀ ਵਿਚਾਲਿਓਂ ਇਹ ਤੇ ਉਹ ਉਧਰ ਮਤਲਬ ਗਿਆ ਛੋਟਾ ਨੇਜਡੇਲੇ ਤੱਕ।
ਉਹ ਚੱਲੀ ਜਾਂਦਾ ਨਾ ਜੀ ਉਹ, ਉੱਥੇ ਵੀ
ਹਾਂਜੀ, ਖੁਰਦ ਛੋਟਾ ਨੇਜਡੇਲਾ।
ਤੇ ਕਿੰਨੇ ਕਿਲੋਮੀਟਰ ਹੈ ਜੀ ਉਹ?
ਉਹ ਕਿਲੋਮੀਟਰ ਦਾ ਤੁਹਾਨੂੰ ਦੱਸ ਦਿੰਦੇ ਆ ਵੀ ਕਮ ਸੇ ਕਮ ਵੀ ਉਹ ਹਜ਼ਾਰ ਕਿਲੋ ਤੋਂ ਉੱਤੇ ਹੋਊਗਾ ਜਿਹੜਾ ਡੁੱਬਿਆ।
ਹਜ਼ਾਰ ਕਿੱਲਾ ਉਧਰ ਵੀ ਡੁੱਬ ਗਿਆ ਹੈ।
ਹਾਂਜੀ,
ਅੱਛਾ ਜੀ।
ਠੀਕ ਹੈ ਜੀ। ਉਹ ਕੱਲ੍ਹ ਦਾ ਟੁੱਟਿਆ ਕਿ ਪਰਸੋਂ ਦਾ?
ਉਹ ਉਹਨੂੰ ਜੀ ਹਫ਼ਤਾ ਹੋ ਗਿਆ ਟੁੱਟੇ ਨੂੰ।
ਹਫ਼ਤਾ ਹੋ ਗਿਆ ਉਹਨੂੰ।
ਹਾਂਜੀ, ਉਹ ਦੁਬਾਰੇ ਫਿਰ ਪਾਣੀ ਚੜ੍ਹ ਗਿਆ ਨਾ, ਪਹਿਲੇ ਟੁੱਟ ਗਿਆ ਸੀ।
ਅੱਛਾ, ਉਹਨੂੰ ਬੰਨਣ ਦੀ ਕੋਸ਼ਿਸ਼ ਕਰੀ ਹੈ?
ਠੀਕ ਆ।
ਨਹੀਂ, ਫਿਰ ਬਣੀਜਿਆ ਨਹੀਂ।
ਅੱਛਾ, ਬੰਨੇ ਉਹ ਕੋਸ਼ਿਸ਼ ਕਰੀ ਸੀ
ਹਾਂ, ਪਾਣੀ ਬਾਹਲਾ ਸੀ ਨਾਲੀ 'ਚ ਤੇ
ਪਾਣੀ ਜ਼ਿਆਦੇ ਸੀ।
ਪਾਣੀ ਜਾਂਦਾ।
ਪਾਣੀ ਟੁੱਟਣੇ ਕਰਕੇ ਬਰਸਾਤ ਇੱਕ ਰੁਕੀ ਨਹੀਂ।
ਠੀਕ ਹੈ ਜੀ। ਹਾਂ,
ਬਰਸਾਤ ਨਹੀਂ ਪਰਸੋਂ, ਮਤਲਬ ਇਹ ਗੱਲ ਹੈ ਵੀ ਜਦੋਂ ਟੁੱਟਿਆ ਛੇ ਤਰੀਕ ਨੂੰ, ਉਦੋਂ ਮੰਨ ਲੈ ਜਦੋਂ ਇੱਕ ਵਜੇ ਬਰਸਾਤ ਆਈ ਹੈ, ਲਗਾਤਾਰ ਬਰਸਾਤ ਰਹੀ ਹੈ ਦੋ ਤਿੰਨ ਘੰਟੇ।
ਹਾਂਜੀ ਹਾਂਜੀ
ਉਹ ਪਾਣੀ ਅੱਗੋਂ ਨਾਲੀ ਚੋਂ ਕਿਤੋਂ ਵਿੱਚ ਦੁਬਾਰੇ ਪੈ ਸਕਦਾ ਉਹੀ ਪਾਣੀ?
ਉਹ ਜੀ ਨਾਲੀ ਦੀ ਧਾਰ ਨੀਚੀ ਜਾਊਗੀ, ਫਿਰ ਆਊਗਾ ਵਾਪਿਸ, ਨਹੀਂ ਤਾਂ ਨਹੀਂ ਆਉਂਦਾ।
ਫੇਰ ਪਊਗਾ, ਉਵੇਂ ਹੀ ਆ ਪਊਗਾ।
ਹਾਂ, ਐਵੇਂ ਹੀ ਆ ਪਊਗਾ।
ਇਹ ਤਾਂ ਪੁਲ ਕੋਲੋਂ ਪੈ ਜੂ ਇੱਥੋਂ ਜੇ ਟੁੱਟ ਗਿਆ ਤਾਂ।
ਇਹ ਤਾਂ ਉਹ ਵੇਖੋ ਟੋਕ ਹੋ ਜਾਣਗੇ ਆਪੇ ਨਾਲ ਹੀ, ਮਤਲਬ ਇਹ ਕਈ ਵਾਰੀ ਦਾਬ ਹੁੰਦੀ ਨਾ ਪਾਣੀ ਦੀ, ਇੱਥੇ ਜ਼ਿਆਦਾ ਹੋ ਗਿਆ ਪਾਣੀ
ਠੀਕ ਹੈ, ਠੀਕ ਹੈ, ਹਾਂਜੀ ਹਾਂ,
ਹਾਂਜੀ।
ਤੇ ਪਿਛਲੀ ਸਾਲ ਇਹਦੀ ਗਹਿਰਾਈ ਜ਼ਿਆਦਾ ਸੀ ਪਾਣੀ ਦੀ।
ਠੀਕ ਹੈ ਜੀ।
ਠੀਕ ਹੈ ਜੀ ਅੰਕਲ ਜੀ।
ਠੀਕ ਹੈ ਜੀ, ਧੰਨਵਾਦ ਅੰਕਲ ਜੀ।
ਹਾਂਜੀ ਦੋਸਤੋ, ਕਿਵੇਂ ਤੁਹਾਨੂੰ ਆ ਅੰਕਲ ਨੇ ਆਪਣੇ ਨੇ ਜਾਣਕਾਰੀ ਦਿੱਤੀ ਹੈ ਨਾ ਸਾਰੀ, ਤੇ ਇਹ ਪਾਣੀ ਕਿਵੇਂ ਅੱਪ ਹੋਊਗਾ, ਤਾਂ ਜੇ ਇੱਕ ਫੁੱਟ ਹੋਰ ਵੀ ਵੱਧਦਾ ਤਾਂ ਉਹ ਸੜਕ ਦਿਖਾਉਣੇ ਤੁਹਾਨੂੰ, ਸੜਕ ਤੇ ਲੈ ਕੇ ਚੱਲਦੇ ਆਂ। ਇੱਕ ਫੁੱਟ ਹੋਰ ਅੱਪ ਹੁੰਦਾ ਪਾਣੀ ਤਾਂ ਪਾਣੀ ਉਹ ਅੱਗੇ ਕਾਫੀ ਕਿੱਲਿਆਂ ਨੂੰ ਹੋਰ ਨੁਕਸਾਨ ਕਰੂਗਾ।
ਬਾਹਰ ਦਾ ਹੀ ਕਰਨੇ ਆ, ਪਿੰਡ ਦਾ ਬਚਾਅ ਹੋ ਜਾਣਾ ਚਾਹੀਦਾ।
ਕਿਹੜਾ ਪਿੱਛੋਂ ਭੰਡਿਆਰੀ ਤੋਂ ਆਈ ਜਾਂਦਾ ਪਾਣੀ ਨਾ, ਉਹ ਇੱਥੇ ਨੇਜੇ ਡੇਲੇ ਕੋਲੇ ਆ ਕੇ ਕਾਫੀ ਅੱਪ ਹੋ ਗਿਆ, ਤਾਂ ਉਹਨੂੰ ਆ ਤੁਹਾਨੂੰ ਦਿਖਾਈ ਦਿੱਤਾ।
ਫਸਲ ਤਾਂ ਵੇਖੋ ਜੀ
ਤੇ ਉਹ ਸੜਕ ਟੱਪਣ ਦੀ ਪੂਰੀ ਕੋਸ਼ਿਸ਼ ਆ ਪਾਣੀ ਦੀ, ਤੁਹਾਨੂੰ ਦਿਖਾਉਣੇ ਹੈਗੇ ਉਹ।
ਪਿੰਡ ਜ਼ਰੂਰੀ ਹੈ, ਅਗਰ ਜੇ ਪਿੰਡ ਨਾ ਤਾਂ ਜਮਾਂ ਹੀ ਕੰਮ
ਤੇ ਉਹ ਨੇ ਜਿਹੜਾ ਉਧਰ ਪਰਲੇ ਮੱਲੇ ਵਾਲੇ ਪਾਸੇ ਵੀ ਕਾਫੀ ਨੁਕਸਾਨ ਕਰ ਗਿਆ ਕਿੱਲਿਆਂ ਦੇ।
ਤਾਂ ਹਾਂਜੀ ਮਿੱਤਰੋ, ਜਿਹੜੀ ਆਪਾਂ
ਹਾਂਜੀ ਦੋਸਤੋ, ਉਹ ਤੁਹਾਨੂੰ ਕਿਹੜਾ ਬੰਨੇ ਜ਼ਿਕਰ ਕਰਦਾ ਸੀ ਮੈਂ ਸੜਕ ਦੀ, ਇਹ ਆਹਾ
ਦੇਖ ਸਕਦੇ ਹੋ
ਇਹ ਉਹ ਮੋਟਰਸਾਈਕਲ ਜਾਂਦੇ ਕਿੱਥੋਂ ਦੀ, ਉਹਦਾ ਮਿੱਟੀ ਪਾ ਰੱਖੀ ਖਾਰਾ, ਤੇ ਉਹ ਸੜਕ ਪਰਾਂ ਜਮਾਂ ਨੀਵੀਂ ਹੈਗੀ, ਫੁੱਟ ਕੁ ਨੀਵੀਂ ਹੋਊਗੀ ਖਾਰਾ, ਤੇ ਬਸ ਟੁੱਟਣ ਦੇ ਕਿਨਾਰਿਆਂ ਤੇ ਵਗ ਗਿਆ ਪਾਣੀ ਭਾਈ ਨੇਜਾ ਡੇਲੇ ਬੰਨੀ।
ਫੁੱਟ ਕੁ ਨੀਵਾਂ ਤੇ ਤੇ ਦੇਖੋ ਦਰਿਆ ਬਾਈ
ਪਰਲੇ ਵਿਚਾਲੇ ਨਾਲੀ ਹੈ, ਉਹ ਪੁਲ ਕੋਲੇ ਪਰਲੇ ਪਾਸੇ ਮੱਲੇ ਵਾਲਾ ਆ। ਤੁਹਾਨੂੰ ਉਹ ਸੜਕ ਕੋਲੇ ਦਿਖਾਉਣੇ ਸਾਰਾ ਸੀਨ।
ਸੜਕ ਵਾਲਾ ਉਹ ਬੰਨ ਟੁੱਟ ਗਿਆ ਤਾਂ ਕਹਿੰਦੇ
ਹਾਂਜੀ ਦੋਸਤੋ, ਆਹ ਪਾਣੀ ਦੀ ਤੁਹਾਨੂੰ ਉਹ ਉੱਥੋਂ ਮੈਂ ਗੱਲ ਕਰਕੇ ਆਇਆ ਨਾ, ਇਹਦੇ ਬਾਰੇ ਕਹਿੰਦਾ ਸੀ ਮੈਂ ਤੁਹਾਨੂੰ। ਇਹ ਨਾ ਸੜਕ ਆਹ ਪੱਕੀ, ਆਹ ਆਹ ਤਾਂ ਵੀਰਾਂ ਨੇ ਬਾਅਦ ਚ ਮਿੱਟੀ ਸਿੱਟੀ ਹੋਈ ਹੈ ਖਰਾ। ਇਹ ਜੇ ਮਿੰਤਲਾ ਮਿੱਟੀ ਨਾ ਪਾਉਂਦੇ ਤਾਂ ਚਾਰ ਕੁੰਗਲਾਂ ਪਾਣੀ ਸੜਕ ਤੋਂ ਨੀਵਾਂ ਇਹ, ਸਮਝ ਆਏ ਸਮਝ ਲਓ ਯਾਰ। ਕਿਹੜਾ ਇਹ ਪਨਿਆਰੀ ਕੰਨੋਂ ਪਾਣੀ ਆਇਆ ਨਾ ਇੱਥੇ, ਆਹ ਨੇਜਾ ਡੇਲਾ ਪਿੰਡ ਆਹ, ਇਹ ਪਨਿਆਰੀ ਕੰਨੋਂ ਪਾਣੀ ਆਇਆ, ਇੱਥੇ ਆ ਕੇ ਲੱਗ ਗਿਆ ਇਹ ਆਹ ਸੜਕ ਨਾਲ। ਤੇ ਜੇ ਟੁੱਟਦਾ ਉੱਥੋਂ ਲੰਘਦਾ ਜਾਂ ਉੱਥੋਂ ਨਾ ਬੰਨਿਆ ਉਹ ਵੀਰਾਂ ਨੂੰ ਨਾ ਵੱਜਿਆ ਗਿਆ, ਤੇ ਆਹ ਸਿੱਧਾ ਆਹ ਬਾਣਾਂ ਦੇ ਵਿੱਚ ਪ੍ਰਵੇਸ਼ ਕਰ ਜੂਗਾ ਪਾਣੀ, ਇੱਧਰ ਨਿਕਲ ਜੂਗਾ। ਹੋ ਸਕਦਾ ਇਹ ਸੜਕ ਵੀ ਤੋੜ ਦੂਗਾ। ਤੇ ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ, ਜੇ ਸੜਕ ਟੁੱਟ ਗਈ ਤਾਂ ਆਵਾਜਾਈ ਵਾਲਾ ਸਾਰੇ ਰਸਤੇ ਬੰਦ ਹੋ ਜਾਣਗੇ ਇੱਥੋਂ ਦੀ, ਕਿਉਂਕਿ ਪਾਣੀ ਰੰਦ ਪਾ ਲੈਂਦਾ, ਵੱਡੇ ਘਾਰੇ ਪਾ ਦੂ ਇੱਥੋਂ। ਆਹ ਇੱਧਰਲੇ ਨੂੰ ਆਹ ਬਾਣ ਇੱਦੋਂ ਹੋਰ ਵੀ ਨੀਵੇਂ ਹੈਗੇ, ਤੇ ਪਾਣੀ ਕਾਫੀ ਇਕੱਠਾ ਹੋ ਗਿਆ ਇੱਥੇ, ਇਕੱਠਾ ਹੋ ਕੇ ਜ਼ਿਆਦੇ ਮਾਰ ਕਰਦਾ ਹੈਗਾ। ਤੇ ਇਹ ਤਾਂ ਮਿੱਟੀ ਦਾ ਕਰਕੇ ਐਂ ਲੱਗਦਾ ਵੀ ਨਹੀਂ ਟੁੱਟਦਾ ਨਾ, ਸੜਕ ਇਸ ਤੋਂ ਕਾਫੀ ਨੀਵੀਂ ਹੈ, ਸਮਝ ਚਾਰ ਕੁੰਗਲਾਂ ਦਾ ਹੀ ਫਰਕ ਹੋਊਗਾ ਇਸ ਨੂੰ। ਪਾਣੀ ਅੱਪ ਹੋਈ ਜਾਂਦਾ ਨਾ ਉੱਥੋਂ, ਅਜੇ ਵੱਜਿਆ ਨਹੀਂ ਗਾ, ਦੁਬਾਰੇ ਟੁੱਟ ਗਿਆ। ਤੇ ਉਧਰੋਂ ਨਾਲੀ ਕੋਲੋਂ ਜੇ ਨਾਲੀ ਥੋੜ੍ਹੀ ਨੀਵੀਂ ਹੁੰਦੀ ਫੁੱਟ ਕੁ, ਫਿਰ ਤਾਂ ਵੀਰੇ ਬੰਨਾ ਤੋੜ ਕੇ ਨਾਲੀ ਦਾ ਪਾਣੀ ਨਾਲੀ 'ਚ ਹੀ ਪੈ ਜਾਂਦਾ ਉਹ ਉੱਥੋਂ ਪੁਲ ਕੋਲੋਂ। ਤੁਹਾਨੂੰ ਉਹ ਵੀ ਦਿਖਾਉਣੇ ਆ ਜਾ ਕੇ। ਤੇ ਇੱਧਰਲੇ ਪਾਸੇ ਪਿੰਡ ਮੱਲੇ ਕਾਂਗਾ,
ਵਾਲਾ ਜਿਹੜਾ ਬੰਨ ਟੁੱਟਿਆ ਸੀਗਾ
ਤੇ ਆਹ ਬਾਣਾ ਨੂੰ ਹੁਣ ਖਤਰਾ ਪੂਰਾ ਚਾਚਮਾ ਹੋ ਗਿਆ ਆਹ ਝੋਨੇ ਨੂੰ ਆਹ ਪਾਣੀ ਦਾ। ਤੇ ਪਰਲੇ ਪਾਸੇ ਵੀ ਭਾਈ ਪਿੰਡ ਉਹ ਮੱਲੇ ਵਾਲੇ ਬੰਨੀ, ਉੱਥੇ ਵੀ ਨਾਲੀ ਟੁੱਟ ਗਈ। ਇੱਧਰ ਆ ਉੱਥੇ ਹੀ ਦਿਖਾਉਣੇ ਤੁਹਾਨੂੰ। ਇਹ ਇੱਧਰੋਂ ਤਾਂ ਇਹ ਪਿੱਛੋਂ ਆ ਗਿਆ, ਉਹ ਪਰਲਾ ਬੰਨਾ ਟੁੱਟ ਗਿਆ ਉੱਧਰੋਂ, ਉਹ ਵੀ ਕਾਫੀ ਕਿੱਲੇ ਨੁਕਸਾਨੇ ਗਏ ਨੇ। ਨਾਲੀ ਖਰਾ ਕੱਲ੍ਹ ਪਰਸੋਂ ਦੀ ਕਾਫੀ ਆਪਦਾ ਰੂਪ ਦਿਖਾ ਗਈ ਹੈ, ਇਹ ਆਪਦੀ ਸ਼ਕਤੀ ਦਿਖਾ ਗਈ, ਪਾਵਰਫੁੱਲ ਹੈ ਪੂਰੀ ਭਾਈ। ਪਾਣੀ ਅੱਗੇ ਜ਼ੋਰ ਨਹੀਂ ਆ, ਫਸਲਾਂ ਸੀਗੀਆਂ ਮਸਾਂ ਤਿਆਰ ਕਰੀਆਂ ਸੀ, ਹੁਣ ਝੋਨਾ ਨਿਸਰਨ ਤੇ ਆਇਆ ਸੀ ਹਨਾ। ਨੇਜੇ ਡੇਲੇ ਵਾਲੀ ਆਹ ਸੜਕ, ਤੇ ਅੱਗੇ ਆਹ ਮੱਲੇ ਕਾ ਮੱਲੇ ਵਾਲਾ ਲਾ ਲਓ, ਆਹ ਤਾਂ ਮਿੱਟੀ ਵਾਲਾ ਉਹ ਲਾ ਲਓ ਤੁਸੀਂ, ਤੇ ਨਹੀਂ ਪਾਣੀ ਹੁਣ ਨੂੰ ਮੈਨੂੰ ਤਾਂ ਲੱਗਦਾ ਬਸ ਘੰਟੇ ਕੁ ਨੂੰ ਕ੍ਰੋਸ ਆਹ ਸੜਕ ਕਰੀ ਜਾਂਦਾ, ਤੇ ਕ੍ਰੋਸ ਕਰਕੇ ਕਨੈਕਸ਼ਨ ਟੁੱਟ ਜਾਂਦਾ, ਮੇਨ ਪੁਲ ਆ ਗਿਆ ਨਾਲੀ ਦਾ ਇੱਥੇ, ਉਹ ਦਿਖਾਉਣੇ ਆ ਤੁਹਾਨੂੰ। ਹਾਂਜੀ ਦੋਸਤੋ, ਆਹ ਕਿੱਧਰੋਂ ਓਏ ਲਖਾਰੀ ਜਹਾਜ਼ ਆ ਗਿਆ ਓਏ,
ਪਤਾ ਨਹੀਂ ਕਿੱਧਰੋਂ ਆ ਗਿਆ ਜਹਾਜ਼।
ਆਹ ਜਹਾਜ਼ ਫਿਰਦਾ ਗੇੜੇ ਦਿੰਦਾ ਦੇਖੋ।
ਮਿੱਤਰੋ, ਤੇ ਆਪਾਂ ਜਨੇ।
ਹਾਂਜੀ ਦੋਸਤੋ, ਆਹ ਵੀ ਇੱਥੇ ਥੋੜ੍ਹੀ ਇੱਕ ਵੱਡੀ ਦੁੱਖ ਵਾਲੀ ਗੱਲ ਆ ਯਾਰ। ਇਹ ਦੁੱਖ ਵਾਲੀ ਗੱਲ ਆਏ ਐ ਵੀ ਪਰਲਾ ਪਾਸਾ ਨਾ ਕਿਹੜਾ ਉਹ ਤੁਹਾਨੂੰ ਦਿਖਾਇਆ ਸੀ ਆਪਾਂ ਫਿਰਦੇ ਇੱਧਰ ਨੇਜੇ ਡੇਲੇ ਬੰਨੀ, ਤੇ ਉਹ ਮੱਲੇ ਕਾ ਬਾਣ ਹੈ ਸਾਰੇ ਉਹ ਉਹ ਟਰੈਕਟਰ ਖੜੇ ਆ ਵੀਰੇ ਇੱਥੇ, ਇਹ ਤਿੰਨ ਟਰੈਕਟਰ ਵਿੱਚ ਆ ਗਏ ਪਾਣੀ ਦੇ, ਉਹ ਖੜੇ। ਇਹ ਤੁਹਾਨੂੰ ਦਿਖਾਵਾਂ ਖੜ੍ਹਾ ਜਿਹਾ ਜ਼ੂਮ ਕਰਕੇ।
ਆ ਖੜੇ ਤਿੰਨ ਟਰੈਕਟਰ, ਦੋ ਤਿੰਨ ਜਨਰੇਟਰ ਹੈ, ਮੋਟਰ ਹੈ ਤੇ ਮੋਟਰਾਂ ਹੋਊਗੀਆਂ ਚਾਰ ਆ ਤੇ ਪੰਜ ਛੇ ਦਾ ਟਰਾਂਸਫਾਰਮ ਹੀ ਆ ਉੱਥੇ। ਤੇ ਪਾਣੀ ਉਹਨਾਂ ਦੇ ਵਿੱਚੋਂ ਟੁੱਟਿਆ ਜਮਾਂ ਉਹ ਟਰੈਕਟਰਾਂ ਦੇ ਵਿੱਚੋਂ ਇੱਥੋਂ, ਤੇ ਇੱਕ ਥਾਂ ਇੱਥੋਂ ਟੁੱਟਿਆ ਤੇ ਦੂਜੇ ਥਾਂ ਆਹ ਸਾਹਮਣੇ ਟੁੱਟਿਆ ਇੱਥੋਂ, ਆਹ ਸੀ ਇੰਨਾ ਪਹਾੜ। ਤੇ ਇਹ ਚੌਥਾ ਉਹ ਸੀ, ਉਹ ਮੋਟਰ ਦੇ ਉੱਥੇ ਵੀ ਕੋਠਾ ਹੈਗਾ। ਐਡੇ ਐਡੇ ਪਾੜ ਪੈ ਗਏ, ਹਜ਼ਾਰਾਂ ਹੀ ਕਿੱਲਾ ਇਹਨੇ ਖਰਾਬ ਕਰਤਾ ਉਹ ਘੱਟੋ ਘੱਟ। ਇਹ ਪਿੰਡ ਭਾਈ ਮੱਲੇ ਖਾਂ, ਮੱਲੇ ਖਾਂ ਨਾਲੀ ਟੁੱਟ ਗਈ ਇੱਥੇ। ਉਹ ਵੀਰਾਂ ਦੇ ਕਹਿੰਦੇ ਕਾਫੀ ਦਿਨ ਹੋ ਗਏ, ਪੰਜ ਛੇ ਦਿਨ ਹੋ ਗਏ ਕਹਿੰਦਾ ਟੁੱਟੀ ਨੂੰ ਇੱਥੇ ਤਾਂ ਝੋਨੇ ਝਾਨੇ ਦਾ ਭੁੱਲ ਜਾਓ ਕਹਿੰਦਾ ਤੁਸੀਂ। ਇੱਥੇ ਪਾਣੀ ਦਾ ਵਹਾਅ ਤੇਜ਼ ਹੈ, ਕਾਫੀ ਨੁਕਸਾਨ ਹੋ ਗਿਆ ਇੱਥੇ ਖੇਤਾਂ ਦਾ। ਤੇ ਕਿਹੜੇ ਆਹ ਬਾਣ ਹੈ ਨਾ ਆਹ ਨੇਜੇ ਡੇਲੇ ਦੇ ਆਹ ਬੰਨੇ ਤੋਂ ਇੱਧਰਲੇ, ਇਹ ਤੁਹਾਨੂੰ ਉਹ ਸੜਕ ਤੋਂ ਉਹ ਉੱਥੋਂ ਦਿਖਾਇਆ ਸੀ ਅਸੀਂ ਉੱਥੋਂ, ਉਦੋਂ ਵੀ ਚਾਰ ਕੁੰਗਲਾਂ ਪਾਣੀ ਨੀਵਾਂ ਰਹਿ ਗਿਆ ਉਹ ਸੜਕ ਤੋਂ। ਤੇ ਜੋ ਭਨਿਆਰੀ ਵਾਲਾ ਪਾਣੀ ਦੇਖ ਲਾ ਕਿੰਨੇ ਪੰਜ ਛੇ ਪਿੰਡ ਟੱਪਿਆ ਉਹ ਇੰਨੀ ਦੂਰ ਅੱਠ ਨੌ ਕਿਲੋਮੀਟਰ। ਤੇ ਜੇ ਉਹ ਸੜਕ ਟੁੱਟਦੀ ਹੈ ਤਾਂ ਆਹ ਝੋਨਾ ਸਾਰਾ ਦੋ ਸੌ ਕਿੱਲਾ ਵੀਰਾਂ ਦੇ ਇਹ ਵੀ ਮਾਰ ਮਾਰ ਦੇਣਗੇ ਸਾਰਾ, ਬਸ ਇਹ ਵੀ ਬਰਬਾਦ ਹੋ ਜੂ, ਖਰਾਬ ਹੋ ਜੂਗਾ, ਗਲ ਜੂਗਾ, ਨੁਕਸਾਨ ਹੋ ਜੂਗਾ ਤੇ ਪਿੰਡ ਨਾਲ ਲੱਗ ਜੂ ਪਾਣੀ। ਤੇ ਆਹ ਬੰਨੇ ਦੇਖੋ ਯਾਰ, ਇਹ ਹੁਣ ਕਿਵੇਂ ਬੰਨਣ ਏਡੇ ਏਡੇ ਹਨਾ। ਨਾਲੀ ਨੇ ਆਪਣਾ ਵੱਡਾ ਰੂਪ ਦਿਖਾਇਆ ਇੱਥੇ, ਇਹਨੇ ਵੱਡਾ ਰੂਪ ਦਿਖਾਇਆ ਇੱਥੇ ਨਾਲੀ ਨੇ। ਉਹ ਭਨਿਆਰੀ ਵਾਲੇ ਨੂੰ ਦੇਖ ਕੇ ਆਹ ਤਾਂ ਸਾਰੀ ਖਿੱਲਰ ਗਈ, ਉਹ ਤਾਂ ਇੱਕ ਥਾਂ ਖਿੱਲਰੀ ਹੈ, ਇਹ ਤਾਂ ਸਾਰੀ ਖਿੱਲਰ ਗਈ ਇੱਥੇ। ਥੋੜ੍ਹਾ ਬਹੁਤ ਹੋਵੇ ਸੌ ਕੁ ਫੁੱਟ ਫਿਰ ਤਾਂ ਬੰਦਾ ਬੰਨਣ ਦੀ ਕੋਸ਼ਿਸ਼ ਕਰੇ ਹੈ ਨਾ। ਇਹ ਤਾਂ ਘੱਟੋ ਘੱਟ ਮੈਨੂੰ ਐਂ ਲੱਗਦਾ ਹਜ਼ਾਰ ਫੁੱਟ ਹੋਊਗਾ। ਇਹ ਸਾਰਾ ਬੰਨਾ ਸਾਰਾ ਹੀ ਖਿੱਲਰ ਗਿਆ ਤੁਰ ਤੱਕ। ਤੇ ਕਿੱਲੇ ਵੀ ਹਜ਼ਾਰਾਂ ਦੇ ਹਿਸਾਬ ਵੀਰਾਂ ਦੇ ਅਸੀਂ ਗੱਲਾਂ ਕਰਕੇ ਉਹਨਾਂ ਨਾਲ, ਤੇ ਉਹਨਾਂ ਦੇ ਬਹੁਤ ਵੱਡਾ ਨੁਕਸਾਨ ਹੋਇਆ ਯਾਰ। ਇੱਥੇ ਪਾਣੀ ਕਾਫੀ ਤੇਜ਼ ਹੋ ਗਿਆ, ਕਾਫੀ ਪਾਣੀ ਹੈ ਇੱਥੇ। ਤੇ ਇੱਕ ਗੱਲ ਹੋਰ ਦੱਸਦੇ ਸੀ ਉਹ ਵੀਰ, ਕਿਹੜਾ ਪਿੱਛੇ ਭਨਿਆਰੀ ਵਾਲਾ ਪਾਣੀ ਖੜਾ ਨਾ ਉਹ ਪੁਲ ਕੋਲੇ ਉੱਥੇ, ਉਹ ਪਾਣੀ ਥੋੜ੍ਹਾ ਜਿਹਾ ਹੋਰ ਅੱਪ ਹੋ ਗਿਆ ਜਾਂ ਤਾਂ ਇੱਧਰ ਟੱਪੂ ਤੇ ਜਾਂ ਉਹ ਪੁੱਠੇ ਨਾਲੀ 'ਚ ਦੁਬਾਰੇ ਫੇਰ ਪਊਗਾ ਉੱਥੋਂ। ਮੈਂ ਉਹ ਪੁਲ ਕੋਲੋਂ ਕਹਿੰਦਾ ਸੀ ਇੱਥੋਂ ਆਹ ਆਹ ਪੁਲ ਆ ਇੱਥੇ, ਇਹ ਪੁਲ ਤੋਂ ਪਿੱਛੋਂ ਪਾਣੀ ਵਿੱਚ ਹੀ ਪਊਗਾ। ਤੇ ਆਹ ਵੀ ਗਾਂਹ ਜਾ ਕੇ ਘੱਟੋ ਘੱਟ ਦੋ ਤਿੰਨ ਪਿੰਡ ਹੈ, ਪਿੰਡ ਚੋਪੜਾ ਅੱਗੇ, ਪਿੰਡ ਚੋਪੜਾ, ਚੋਪੜੇ ਤੋਂ ਅੱਗੇ ਪਾਣੀ ਫੇਰ ਇਹਦੇ ਵਿੱਚ ਪਊਗਾ। ਦੱਸਣ ਦੀ ਗੱਲ ਆ ਵੀਰਾਂ ਦੀ। ਖਰੀ ਓਏ ਇੱਕ ਉਹ ਵੀਰਾਂ ਦੇ ਦੇਖੀ ਤਿੰਨ ਟਰੈਕਟਰ ਖੜੇ ਆ ਯਾਰ, ਤੇ ਤਿੰਨੇ ਨਾ ਬਾਈ ਪਾਣੀ ਦੇ ਵਿੱਚ ਆ ਗਏ ਆ।
ਹਾਂ ਬਾਈ। ਹੂੰ।
ਤੈਨੂੰ ਕੀ ਲੱਗਦਾ ਯਾਰ ਉਹ ਵੀ ਇੱਥੇ ਖੜੇ ਚੰਗੇ ਰਹਿਣ ਕਿ ਕਿਵੇਂ ਪਹਿਲਾਂ ਲੈ ਜਾਂਦੇ ਚੰਗੇ ਨਾ ਰਹਿੰਦੇ ਯਾਰ?
ਪਹਿਲਾਂ ਲੈ ਜਾਂਦੇ ਤਾਂ ਬਾਈ ਬਾਹਲੀ ਵਧੀਆ ਗੱਲ ਸੀਗੀ ਹਨਾ, ਤੇ ਹੁਣ ਤਾਂ ਫਿਰ ਤੈਨੂੰ ਦਿਸ ਹੀ ਜਾਂਦਾ।
ਹਾਂ, ਇੱਕ ਯਾਰ ਉਹ ਕੀ ਪਿਆ ਜਨਰੇਟਰ ਪਿਆ ਯਾਰ ਉਹ,
ਜਨਰੇਟਰ ਪਏ ਆ, ਪੱਖੇ ਪਏ ਆ, ਤਿੰਨ ਟਰੈਕਟਰ ਖੜੇ ਆ ਬਾਈ।
ਮਤਲਬ ਛੇ ਸੱਤ ਦਾ ਟਰਾਂਸਫਾਰਮ, ਟਰਾਂਸਫਾਰਮ ਗਿਣੀ ਕਿੰਨੇ ਆ
ਹਾਂ, ਛੇ ਤਿੰਨ ਛੇ ਸੱਤ ਅੱਠ ਹੋਣਗੇ।
ਟਰਾਂਸਫਾਰਮ ਵਾਲੇ ਆ ਬਈ ਇੱਥੇ, ਮਤਲਬ ਮੋਟਰਾਂ ਜ਼ਿਆਦੇ ਆ ਯਾਰ। ਹਾਂ ਇੱਥੇ ਇਹ ਆਹ ਚੀਜ਼ ਵੀਰੇ, ਆਹ ਆਹ
ਹੂੰ। ਮੋਟਰਾਂ ਜਿਹੜੀਆਂ ਹੋਣਗੀਆਂ ਹੋਣਗੀਆਂ, ਪੱਖੇ ਵੀ ਆ।
ਵਿੱਚ ਟਰੈਕਟਰ ਖੜੇ ਆ ਤਿੰਨ ਤਿੰਨ।
ਇਹ ਵੀਰ ਐਵੇਂ ਛੱਡ ਕੇ ਵਗ ਗਏ ਯਾਰ, ਕਿਉਂਕਿ ਪਾਣੀ ਨੇ ਮੌਕਾ ਹੀ ਨਹੀਂ ਦਿੱਤਾ। ਉੱਥੋਂ ਦੇ ਨਾ ਟਰੈਕਟਰਾਂ ਦੇ ਥੱਲੋਂ ਦੀ ਪਾਣੀ ਟੁੱਟ ਗਿਆ, ਉੱਥੋਂ ਦੀ ਮੋਟਰਾਂ ਵੀ ਖਰਾਬ ਹੋ ਗਈਆਂ ਸਾਰੀਆਂ। ਇਹ ਮੱਲੇ ਵਾਲੇ ਦੇ ਮਾਣਾ ਪਰਲੇ ਪਾਸੇ, ਤੇ ਇੱਧਰ ਇੱਧਰ ਪਿੱਛੋਂ ਭੰਡਿਆਰੀ ਚੋਂ ਤੁਹਾਨੂੰ ਕਿੰਨੇ ਵਾਰੀ ਦੱਸਤਾ ਹਨਾ, ਉਹ ਪਾਣੀ ਪਿੱਛੋਂ ਆਇਆ ਲਖਾਰੀ ਹਨਾ।
ਹਾਂ ਬਾਈ ਹਾਂ।
ਤੇ ਆਹ ਪਾਣੀ ਯਾਰ ਇੱਥੇ ਆ ਕੇ ਨਾ ਉਹ ਨਾਗੋ ਕੀ ਨੂੰ ਜ਼ਿਆਦਾ ਇੱਥੇ ਪ੍ਰਭਾਵ ਜ਼ਿਆਦਾ ਹੈ ਇੱਥੇ ਯਾਰ ਉੱਥੋਂ ਨੂੰ।
ਇੱਥੇ ਥੋੜਾ ਡਰਾਵਣਾ ਕਹਿ ਸਕਦੇ ਹਾਂ ਆਪਾਂ।
ਤੇ ਵੀਰਾਂ ਦੇ ਪੰਜ ਛੇ ਦਿਨ ਹੋ ਗਏ ਆ ਟੁੱਟੀ ਨੂੰ, ਤੇ ਇਹਦੀ ਕੋਈ ਖਬਰ ਖੁਬਰ ਅਸੀਂ ਖੈਰ ਸੁਣੀ ਨਹੀਂ ਸੀਗੀ, ਤੇ ਅੱਜ ਅੱਖੀਂ ਆ ਕੇ ਇੱਥੇ ਦੇਖਿਆ ਮਾਹੌਲ, ਉੱਥੋਂ ਨੂੰ ਜ਼ਿਆਦਾ ਖਤਰਨਾਕ ਚੀਜ਼ ਲੱਗੀ ਮੈਨੂੰ ਇੱਥੇ।
ਹੂੰ। ਅਸੀਂ ਤਾਂ ਸਹਿਜ ਸੁਭਾਅ ਹੀ ਆਏ ਸੀ ਆਪਾਂ ਅੱਜ ਤਾਂ।
ਅਸੀਂ ਤਾਂ ਵੈਸੇ ਹੀ ਆਏ ਸੀ ਨਾ ਆਪਾਂ ਤਾਂ, ਅਸੀਂ ਤਾਂ ਉਹ ਪਾਣੀ ਦੇ ਮਾਰੇ ਆਏ ਸੀ ਵੀ ਉਹ ਪਾਣੀ ਕਿਹੜੇ ਪਿੰਡਾਂ ਨਾਲ ਲੱਗ ਗਿਆ ਉੱਥੇ ਆ ਕੇ।
ਹੂੰ।
ਸਾਨੂੰ ਐ ਸੀ ਅੱਜ ਉਹ ਨੇੜੇ ਨੇਜੇ ਡੇਲੇ ਨਾਲ ਲੱਗ ਗਿਆ ਨਾ ਲਖਾਰੀ, ਆਪਾਂ ਤਾਂ ਉਹਦੇ ਮਾਰੇ ਆਏ ਸੀ ਨਾ ਉੱਥੇ, ਤੇ ਸਾਨੂੰ ਆਹ ਹਾਲਾਤ ਨਹੀਂ ਪਤਾ ਵੀ ਪਿੱਛੇ ਇੰਨਾ ਕੰਮ ਵੱਧ ਰਿਹਾ ਇੱਥੇ।
ਹਾਂ ਬਾਈ। ਹਾਂ ਹਾਂ ਬਾਈ।
ਇਹਦਾ ਵੀਰਾਂ ਨੇ ਪੰਜ ਛੇ ਦਿਨ ਹੋ ਗਏ ਯਾਰ।
ਪੰਜ ਛੇ ਦਿਨ ਹੋ ਗਏ ਬਾਈ, ਪੰਜ ਛੇ ਦਿਨ।
ਬਈ ਰੱਬ ਕਿਰਪਾ ਕਰੇ ਯਾਰ, ਹਜੇ ਵੀ ਰਹਿਮ ਹੋ ਜੇ ਤੇ ਨਾਲ ਹੀ ਘਟ ਜੇ, ਮੀਂਹ ਪੈਣੋਂ ਬੰਦ ਹੋ ਜਾਣਾ ਹਜੇ ਵੀ।
ਹੂੰ। ਫੇਰ ਫਰਕ ਪੈ ਸਕਦਾ।
ਹਾਂ, ਸੋਨੂੰ ਉਹ ਉੱਥੇ ਕਿਹੜੇ ਉਹ ਦਿਖਾਉਂਦੇ ਸੀ ਨਾ ਸੜਕ ਵਾਲੇ ਹਾਲਾਤ ਹੈ ਨਾ, ਉੱਥੇ ਉਹ ਘਰੇ ਡਿੱਗੀ ਜਾਂਦੇ ਕਿਹੜੇ, ਉਹ ਦਿਖਾਉਣੇ ਜਾ ਕੇ, ਤੇ ਬਣੇ ਰਹੋ ਨਾਲ।
ਹੂੰ ਹੂੰ। ਆਹ ਦੇਖੋ ਬਈ ਮਿੱਤਰੋ, ਤੇ ਘੱਗਰ ਦਰਿਆ ਸਾਹਮਣੇ ਜਮਾ ਬਈ ਜਾਂਦਾ ਹਨਾ, ਤੇ ਆਪਾਂ ਨੇਜਾ ਡੇਲਾ ਤੇ ਮੱਲੇ ਵਾਲਾ ਦੋਨਾਂ।
ਹਾਂਜੀ ਦੋਸਤੋ, ਇਹਦੇ ਵਿੱਚ ਇਹਦੇ ਵਿੱਚ ਖੜੇ ਦੇਖੀ, ਇਹਦੇ ਵਿੱਚ ਖੜੇ ਆ ਬਈ ਤਿੰਨ ਟਰੈਟ ਮੋਟਰਾਂ ਟਰਾਂਸਫਾਰਮ, ਘੱਟੋ ਘੱਟ ਅੱਠ ਨੌ ਟਰਾਂਸਫਾਰਮ ਇੱਥੇ ਆ ਇਹਦੇ ਵਿੱਚ। ਇਹਦੇ ਵਿੱਚ ਕਾਫੀ ਮੋਟਰਾਂ, ਇੱਥੋਂ ਨਾ ਪਾਈਪ ਲਾਈਨਾਂ ਨਿਕਲਦੀਆਂ ਬੱਪਾਂ ਵਾਲੀ ਸਾਈਡ। ਇਹ ਟਰੈਕਟਰਾਂ ਦੇ ਥੱਲੋਂ ਦੀ ਹੋ ਗਿਆ ਪਾਣੀ, ਉਹ ਉੱਥੋਂ ਦੀ ਆਏ। ਤੇ ਵੀਰਾਂ ਨੂੰ ਨਾ ਮੌਕਾ ਨਹੀਂ ਦਿੱਤਾ, ਸਾਨੂੰ ਦੱਸ ਕੇ ਹਟਿਆ ਪਹਿਲਾਂ ਹਨਾ।
ਨਾਲੀ ਦੇ ਵਿੱਚ ਤੇ ਪਤਾ ਨਹੀਂ ਕੀ ਇੱਥੇ ਕਿਵੇਂ ਹਜ਼ਾਰਾਂ ਦੇ ਹਜ਼ਾਰ ਕਿੱਲੇ ਡੁਬੋ।
ਤੇ ਸਾਹਮਣੇ ਉਧਰ ਆਪਣਾ ਬਲੌਗਰ ਉਹ ਬਣਾਈ ਜਾਂਦਾ ਸ਼ੂਟ, ਤੇ ਉਧਰੋਂ ਪੁਲ ਹੈਗਾ ਹਨਾ, ਇੱਧਰ ਇਹ ਪੁਲ ਹੈਗਾ, ਇਹ ਮੱਲੇ ਕਾਂ ਤੇ ਨੇਜਾ ਡੇਲੇ। ਹਾਂਜੀ ਦੋਸਤੋ, ਇੱਕ ਤੁਸੀਂ ਪਾਣੀ ਆਹ ਦੇਖੀ ਜਾਂਦੇ ਹੋ ਹਨਾ, ਇੱਕ ਪਾਣੀ ਤੁਸੀਂ ਭਾਈ ਆਹ ਗੱਟਿਆਂ ਬੰਨੀ ਦੇਖੀ ਜਾਂਦੇ ਹੋ। ਕਿਹੜਾ ਗੱਟਿਆਂ ਵਾਲੀ ਸਾਈਡ ਹੈ ਨਾ, ਇਹਦਾ ਹੈਗੀ ਘੱਗਰ ਇਸ ਟਾਈਮ ਵਗੀ ਜਾਂਦੀ ਹੈਗੀ। ਤੇ ਕਿਹੜੀ ਸਾਈਡ ਭਾਈ ਆਹ ਤੇੜਾਂ ਆਈਆਂ ਦੀਂਦੀਆਂ ਤੁਹਾਨੂੰ, ਤੇ ਇੱਧਰਲੀ ਸਾਈਡ ਹੈ, ਇਹ ਪਨਿਹਾਰੀ ਤੋਂ ਆਇਆ ਹੈਗਾ ਪਾਣੀ, ਪਨਿਹਾਰੀ ਤੋਂ ਇਹ ਲਖਾਰੀ, ਇਹ ਪਨਿਹਾਰੀ ਤੋਂ ਆਇਆ ਪਾਣੀ ਇਹ।
ਹਾਂ ਬਈ ਹਾਂ। ਆ ਕੇ ਨੇਜੇ ਡੇਲੇ ਆ ਕੇ ਖੜ ਗਿਆ।
ਹਾਂ, ਇਹ ਉਹ ਸੜਕ ਨੇ ਕਿਤੋਂ ਤੁਹਾਨੂੰ ਦਿਖਾਇਆ ਸੀ ਵੀ ਟੁੱਟਣ ਦਾ ਖਤਰਾ ਕੋਠੇ ਜੇ ਕੋਲੋਂ,
ਉਹ ਕੋਠੇ ਕੋਲੇ ਆ ਕੇ ਆ ਸੜਕ ਦੇ ਨਾਲ ਆ ਕੇ ਖੜ ਗਿਆ।
ਇਹ ਅੱਪ ਹੋਈ ਜਾਂਦਾ ਪਾਣੀ ਹੈ ਨਾ।
ਹਾਂ ਬਾਈ।
ਤੇ ਮੈਂ ਤੁਹਾਨੂੰ ਐਂ ਲੱਗਦਾ ਆਪਾਂ ਨੂੰ ਤਾਂ ਓਏ ਇਹ ਪਾਣੀ ਇੱਧਰਲਾ ਪਨਿਹਾਰੀ ਵਾਲਾ ਨੇਜੇ ਡੇਲੇ ਕੋਲੋਂ ਆ ਪੁਲ ਆ ਗਿਆ ਸਾਹਮਣੇ ਦੇ ਨਾਲ, ਤੇ ਇਹ ਬੰਨਾ ਹੋ ਸਕਦਾ ਤੋੜ ਕੇ ਨਾਲੀ ਦੇ, ਉਹ ਦੇਖੋ ਢਾੜ ਗਿਆ ਉਹ ਬਗਲਿਆਂ ਕੋਲੋਂ, ਆ ਤੇੜਾਂ ਵੀ ਕਿੰਨੀਆਂ ਖਾ ਗਿਆ।
ਹਾਂ ਹਾਂ। ਉਹ ਉਹ ਸਾਹਮਣੇ, ਹਾਂ ਬਗਲਿਆਂ ਕੋਲ ਆ ਸਾਹਮਣੇ ਆ ਕੇ ਦਿਖਾ ਕੇ ਲਿਆਉਣੇ ਆਪਾਂ।
ਤੇ ਇਹ ਲਖਾਰੀ ਨਾ ਆਹ ਬੰਨਾ ਟੁੱਟ ਕੇ ਇਹ ਨਾਲੀ ਦਾ ਪਾਣੀ ਪਨਿਹਾਰੀ ਵਾਲਾ ਨਾਲੀ 'ਚ ਦੁਬਾਰੇ ਪਊਗਾ।
ਪੈ ਸਕਦਾ, ਕੋਈ ਵੱਡੀ ਗੱਲ ਨਹੀਂ ਬਈ।
ਇਹਦਾ ਮਕਸਦ ਸਾਡਾ ਦਿਖਾਉਣ ਦਾ ਇਹੀ ਸੀ ਵੀ ਸਿਆਣੇ ਕਿਵੇਂ ਕਹਿੰਦੇ ਹੁੰਦੇ ਸੀ ਆ ਕਿ ਪਹਿਲਾਂ ਨੁਕਸਾਨ ਕਰਾਇਆ ਪਿੱਛੇ, ਉਹੀ ਪਾਣੀ ਦੁਬਾਰੇ ਨੁਕਸਾਨ ਕਰਕੇ ਆ ਕੇ ਦੁਬਾਰੇ ਨਾਲੀ ਦੇ ਵਿੱਚ ਅੱਪ ਆਉਣ ਲੱਗ ਜਾਂਦਾ।
ਹਾਂ। ਆਪ ਹੋਣ ਲੱਗ ਜਾਂਦਾ, ਸਹੀ ਗੱਲ ਆ।
ਤੇ ਆਹ ਦੇਖ ਲਓ ਵੀਰੇ, ਤੇੜਾਂ ਖਾ ਗਿਆ। ਤੇ ਹੁਣ ਨਾ ਮੈਨੂੰ ਐਂ ਲੱਗਦਾ ਲਖਾਰੀ ਇਹ ਤਿੰਨ ਚਾਰ ਇੰਚ ਨਾ ਭੰਡਿਆਰੀ ਵਾਲਾ ਪਾਣੀ ਉੱਚਾ ਹੋਊਗਾ, ਕਿਉਂਕਿ ਇਹ ਹਜੇ ਉੱਥੇ ਪਿੱਛੇ ਬੰਨਾ ਦੁਬਾਰੇ ਟੁੱਟ ਗਿਆ ਸੀ ਨਾ, ਉਹਦਾ ਕਰਕੇ ਇਹ ਦਾਬ ਬਣੀ ਜਾਂਦੀ ਹੈ।
ਹਾਂ ਹਾਂ ਹਾਂ।
ਤੇ ਆਹ ਬੰਨਾ ਵੀ ਤੇੜਾਂ ਖਾ ਗਿਆ ਬਗਲਿਆਂ ਕੋਲੋਂ, ਤੇ ਇਹਦੇ ਵਿੱਚ ਬਸ ਕੁਛ ਘੰਟਿਆਂ ਦੀ ਦੇਰ ਆ ਦੁਬਾਰੇ ਇਹਦੇ ਵਿੱਚ ਪੈਣਾ ਸ਼ੁਰੂ।
ਹੂੰ। ਤੇ ਪੂਰਾ ਪੂਰਾ ਕਮਜ਼ੋਰ ਕਰਤਾ ਦੋਨੇ ਪਾਸੇ ਪਾਣੀਆਂ ਨੇ ਹਨਾ ਆ ਬੰਨ, ਤਾਂ ਕਰਕੇ ਥੋੜੀ।
ਹਾਂਜੀ ਹਾਂ, ਆਹ ਦੇਖੋ ਤੇੜਾਂ, ਆਹ ਦੇਖੋ ਓਏ, ਆਹ ਦਿਖਾ, ਆਹ ਦੇਖੋ ਲਖਾਰੀ, ਆਹ ਦਿਖਾ, ਆਹ ਬੰਨੇ ਬਈ ਇਸ ਤਰ੍ਹਾਂ ਪਾਟ ਗਏ ਤੇ ਭਨਿਆਰੀ ਵਾਲਾ ਪਾਣੀ ਨੇਜੇ ਡੇਲੇ ਕੋਲੇ ਆ ਕੇ ਦੁਬਾਰੇ ਅੱਪ ਹੋ ਗਿਆ ਘੱਗਰ 'ਚ।
ਤਾਂ ਕਰਕੇ ਢਿੱਗਾਂ ਡਿੱਗੀ ਜਾਂਦੀਆਂ ਇਹ। ਹਾਂ, ਜੇ ਐਵੇਂ ਚੜਦਾ ਰਿਹਾ ਇਹ ਇਹ ਬੰਨ ਟੁੱਟ ਕੇ, ਜਿਵੇਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਆਪਾਂ, ਇਹ ਘੱਗਰ ਦੇ ਵਿੱਚ ਦੁਬਾਰੇ ਐਂਟਰ ਕਰ ਜੂਗਾ।
ਹੂੰ ਹੂੰ
ਹਾਂਜੀ।
ਹਾਂਜੀ, ਤੇ ਦੁਬਾਰੇ ਫੇਰ ਉੱਥੇ ਆ ਕੇ ਇਹ ਨਾਲੀ ਚੜ੍ਹਨ ਲੱਗ ਜੂ, ਉਸ ਨੂੰ ਦਿਖਾ ਕੇ ਆਇਆ ਸਾਰਾ ਨਾ ਉੱਥੋਂ, ਤੇ ਉੱਥੇ ਫੇਰ ਦੁਬਾਰੇ ਉਹ ਦੂਗਾ ਹੋਰ ਅੱਪ ਹੋਣ ਲੱਗ ਜੂ। ਫਿਰ ਇਹ ਦੂਗਾ ਝੋਲੜ ਨਾਲੀ ਵਗੈਰਾ ਸਰਸਾ ਟੱਪ ਕੇ ਓਟੂ ਹੈਡ ਦੇ ਵਿੱਚ ਜਾ ਕੇ ਗਾਂਹ ਰਾਜਸਥਾਨ ਹੋ ਕੇ ਪਾਕਿਸਤਾਨ ਦੇ ਵਿੱਚ ਹੋ ਸਕਦਾ। ਹਾਂ ਹਾਂਜੀ ਦੋਸਤੋ, ਆਹ ਪੁਲ ਮੱਲੇ ਕਾ ਮੱਲੇ ਵਾਲਾ, ਆਹ ਅਗਲਾ ਪਿੰਡ ਤੇ ਇੱਧਰ ਪਿੰਡ ਨੇਜਾ ਡੇਲਾ। ਇਹ ਭਨਿਆਰੀ ਤੋਂ ਕਿਹੜਾ ਪਿੱਛੇ ਪਾਣੀ ਟੁੱਟ ਕੇ ਆਇਆ ਸੀ, ਇਹ ਪੁਲ ਦੇ ਆ ਕੇ ਨਾਲ ਲੱਗ ਗਿਆ ਭਾਈ ਇੱਥੇ ਆ ਕੇ। ਤੇ ਪਾਣੀ ਕਿੱਥੇ ਲੱਗਿਆ? ਪਾਣੀ ਹੋ ਉਹ ਸਾਹਮਣੇ ਵਾਲਾ, ਉਹ ਪਰਲਾ ਨਹੀਂ ਉਹ ਬੰਨੇ ਕੋਲੋਂ ਉੱਥੋਂ ਉਹ ਪਾਣੀ ਦੁਬਾਰੇ ਇੱਥੇ ਪੁਲ ਦੇ ਆ ਕੇ ਵਿੱਚ, ਇੱਥੋਂ ਹੀ ਘੱਗਰ ਦੇ ਵਿੱਚ ਉਹ ਪਾਣੀ ਦੁਬਾਰੇ ਇੱਥੇ ਵਿੱਚੇ ਪੈ ਜੂਗਾ। ਘੱਟੋ ਘੱਟ ਦਸ ਕਿਲੋਮੀਟਰ ਦੂਰ ਪਾਣੀ ਉਹ ਚੱਲਿਆ ਹੈ, ਉੱਥੋਂ ਚਾਰ ਪੰਜ ਪਿੰਡ ਕ੍ਰਾਸ ਕਰਿਆ ਹੈ। ਤੇ ਉਹ ਸਾਹਮਣੇ ਪਾਣੀ ਹੈ ਕਿਹੜਾ ਭਾਈ, ਉਹ ਕਾਫੀ ਕਿੱਲਿਆਂ ਦਾ ਉੱਥੇ ਨੁਕਸਾਨ ਹੋ ਗਿਆ। ਉੱਥੇ ਕਈ ਦਿਨ ਹੋ ਗਏ ਟੁੱਟੀ ਨੂੰ, ਉੱਥੇ ਕਾਫੀ ਕਿੱਲਿਆਂ ਦੇ ਵਿੱਚ ਉਹ ਸਾਰਾ ਬੰਨਾ ਤਹਿਸ ਨਹਿਸ ਹੋ ਗਿਆ, ਤਰ ਗਿਆ। ਉੱਥੇ ਟਰੈਕਟਰ ਵਗੈਰਾ ਤੁਹਾਨੂੰ ਦਿਖਾਏ ਸੀਗੇ, ਸਾਰੇ ਉਹਦੇ ਵਿੱਚ ਖੜੇ ਨੇ, ਉਵੇਂ ਛੱਡਣੇ ਪਏ ਕਿਉਂਕਿ ਪਾਣੀ ਦਾ ਵਹਾਅ ਜ਼ਿਆਦਾ ਸੀਗਾ। ਹਾਂਜੀ ਦੋਸਤੋ, ਆਹ ਤੁਹਾਨੂੰ ਦਿਖਾਈ ਦਿੱਤਾ ਨਾ ਬੰਨ ਆਹ। ਤਾਂ ਇੱਥੋਂ ਤੱਕ ਜੇ ਤੁਸੀਂ ਬਲੌਗ ਦੇਖਿਆ ਤਾਂ ਗਾਂਹ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ, ਚੰਗਾ ਲੱਗਦਾ ਹੈਗਾ। ਤੁਹਾਨੂੰ ਅਸੀਂ ਅਪਡੇਟ ਦਿੰਦੇ ਰਵਾਂਗੇ ਗਾਹਾਂ ਵਾਸਤੇ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਨਾਲੀ ਉੱਤਰ ਜੇ ਖੈਰ ਸੁੱਖ ਤਾਂ ਇਹੀ ਮੰਗਦੇ ਹਾਂ, ਇਹ ਕਿਰਪਾ ਕਰੇ। ਸਾਰਾ ਨੁਕਸਾਨ ਹੋਈ ਜਾਂਦਾ ਹੈ, ਥੱਲੇ ਉਤਰ ਜੇ, ਇਸ ਦੇ ਵਿੱਚ ਸਭ ਦਾ ਭਲਾ ਹੈ ਤਾਂ ਆਪਣਾ ਭਲਾ ਹੈਗਾ।